ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਆਪਾਂ ਇੱਥੇ ਇਕਾਗਰ ਹੋਏ ਆ ਤਾਂ ਕਿ ਗੁਰੂ ਸਾਹਿਬਾਨਾਂ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰ ਸਕੀਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, ਇੱਥੋਂ ਬੜੀਆਂ ਅਸੀਸਾਂ ਨੇ, ਬੜੀਆਂ ਵਡਿਆਈਆਂ ਨੇ। ਪਰ ਸੰਗਤ ਜੀ, ਇੱਕ ਹੋਰ ਮੁੱਖ ਕਾਰਨ ਹੈ ਜਿਸ ਕਰਕੇ ਆਪਾਂ ਇਕਾਗਰ ਹੋਏ ਆ। ਸਾਡਾ ਪੰਜਾਬ ਅੱਜ ਬਰਫ਼ ਦੀ ਡਲੀ ਵਾਂਗੂ ਖੁਰ ਰਿਹਾ। ਇਹਨਾਂ ਸਰਕਾਰਾਂ ਨੇ, ਇਸ ਕਾਂਗਰਸ ਨੇ, ਇਸ ਆਮ ਆਦਮੀ ਨੇ, ਬਾਦਲ ਤੇ ਭਾਜਪਾ ਦੇ ਗੱਠਜੋੜ ਨੇ ਸਾਡੇ ਪੰਜਾਬ ਨੂੰ ਖੋਖਲਾ ਕਰਕੇ ਰੱਖ ਦਿੱਤਾ। ਸੰਗਤ ਜੀ, ਜਿਵੇਂ ਭਾਈ ਦੀਪ ਸਿੱਧੂ ਨੇ ਗੱਲ ਆਖੀ ਸੀ, ਇਹ ਸਾਡੀ ਹੋਂਦ ਦੀ ਲੜਾਈ ਹੈ। ਆਪਣੇ ਕੋਲ ਹੋਰ ਕੋਈ ਹੀਲਾ ਰਹਿ ਨਹੀਂ ਗਿਆ। ਤਾਂ ਬੇਨਤੀ ਹੈ, ਆਪਾਂ ਇੱਕ ਆਖਰੀ ਹੱਲਾ ਮਾਰੀਏ। ਸਾਡੇ ਪੰਜਾਬ ਦੇ ਸੰਘਰਸ਼ੀ ਯੋਧਿਆਂ, ਸਾਡੇ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਨਾਲ ਜੇਲ੍ਹ ਕੱਟੀ ਕਰਨ ਵਾਲੇ ਸੰਗੀ ਸਾਥੀਆਂ ਦੀ ਅਗਵਾਈ ਵਿੱਚ ਚੱਲਣ ਵਾਲੀ ਵਾਰਿਸ ਪੰਜਾਬ ਦੇ, ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਮੈਂਬਰ ਬਣੀਏ। ਅੱਜ ਇੱਥੇ ਹਜ਼ਾਰਾਂ ਦਾ ਇਕੱਠ ਦੇਖ ਕੇ ਸੰਗਤ ਜੀ, ਮੈਂ ਬੇਨਤੀ ਕਰਦਾ ਤੇ ਸਟੇਜ ਤੇ ਬੈਠੇ ਹੋਏ ਅਹੁਦੇਦਾਰਾਂ ਤੇ ਆਗੂਆਂ ਨੂੰ ਵੀ ਬੇਨਤੀ ਕਰਦਾ ਕਿ ਅੱਜ ਆਪਾਂ ਇੱਕ ਤਹਈਆ ਕਰੀਏ। ਅੱਜ ਆਗੂ ਸਾਹਿਬਾਨ ਇੱਕ ਮਤਾ ਪਾਸ ਕਰਨ ਇੱਥੋਂ ਵੀ 2027 ਵਿੱਚ ਸਰਕਾਰ ਬਣੂਗੀ ਅਕਾਲੀ ਦਲ ਵਾਰਿਸ ਪੰਜਾਬ ਦੇ ਦੀ ਤੇ ਪੰਜਾਬ ਦੇ ਮੁੱਖ ਮੰਤਰੀ ਹੋਣਗੇ ਐਮਪੀ ਭਾਈ ਅੰਮ੍ਰਿਤਪਾਲ ਸਿੰਘ। ਸੰਗਤ ਜੀ, ਅੱਜ ਬੜੀਆਂ ਮੁਸੀਬਤਾਂ ਨੇ ਬੜਾ। ਤੁਸੀਂ ਦੇਖੋ, ਆ ਜਿਹੜੇ ਆਮ ਆਦਮੀ ਪਾਰਟੀ ਵਾਲੇ ਨੇ, ਜਿਹੜਾ ਕੋਈ ਦਿੱਲੀ ਦਾ ਬੰਦਾ ਉਹਨੂੰ ਇੱਥੇ ਪੰਜਾਬ ਫਿੱਟ ਕਰੀ ਜਾਂਦੇ ਨੇ। ਆ ਸਿਸੋਦੀਏ ਤੇ ਕੇਜਰੀਵਾਲ ਦੇ ਨੀਂਹ ਪੱਥਰ ਤੇ ਨਾਂ ਲਿਖੇ ਜਾ ਰਹੇ ਨੇ। ਪੂਰਬ ਦਾ ਬੰਦਾ ਅੱਜ ਭਾਰਾ ਪੈ ਚੁੱਕਿਆ ਪੰਜਾਬ ਦੇ ਉੱਪਰ। ਇੱਥੇ ਪੂਰਬੀਏ ਦਾ ਆਵਾਸ ਹੋ ਰਿਹਾ ਹੈ, ਪੰਜਾਬ ਦਾ ਉਜਾੜਾ ਹੋ ਰਿਹਾ ਹੈ। ਜਿਹੜੀ ਸਾਡੀ ਪੰਜਾਬੀ ਕੌਮ ਹੈ, ਘੱਟ ਗਿਣਤੀ ਹੁੰਦੀ ਜਾ ਰਹੀ ਹੈ ਜੀ।
ਬੜੀ ਤੁਸੀਂ ਦੇਖੋ, ਅੱਜ ਇੱਥੇ ਅਫਸਰਸ਼ਾਹੀ ਵਿੱਚ ਪੰਜਾਬ ਦਾ ਬੰਦਾ ਕੋਈ ਨਹੀਂ। ਬੜੇ ਦਿਨ ਉਹ ਕੋਲ ਨੇ ਜਦੋਂ ਇੱਥੇ ਪੰਜਾਬ ਦੇ ਵਿੱਚ ਐਮਐਲਏ, ਐਮਪੀ ਵੀ ਜਿਹੜੇ ਬਾਹਰ ਦੇ ਪੂਰਬੀਏ ਬਣਿਆ ਕਰਨਗੇ। ਭਾਈ ਅੰਮ੍ਰਿਤਪਾਲ ਸਿੰਘ ਨੇ ਕੋਈ ਹਵਾਈ ਗੱਲਾਂ ਨਹੀਂ ਸੀ ਕੀਤੀਆਂ, ਜਿਹੜੀ ਗੱਲ ਕੀਤੀ ਉਹ ਕਹਿ ਕੇ ਦਿਖਾਈ। ਜਿਹੜੇ ਨੌਜਵਾਨ ਪ੍ਰਵਾਸ ਕਰ ਰਹੇ ਨੇ ਇੱਥੋਂ ਪੰਜਾਬ ਦੇ ਵਿੱਚੋਂ, ਉਹਨਾਂ ਨੂੰ ਦੱਸਿਆ, ਨਹੀਂ, ਮੈਂ ਦੁਬਈ ਵਿੱਚ ਆਪਦਾ ਟਰਾਂਸਪੋਰਟ ਦਾ ਕਾਰੋਬਾਰ ਛੱਡ ਕੇ ਪੰਜਾਬ 'ਚ ਆਇਆ, ਤੁਸੀਂ ਵਾਪਸ ਮੁੜੋ। ਨਸ਼ਿਆਂ ਦਾ ਜਿਹੜਾ ਪ੍ਰਕੋਪ ਚੱਲ ਰਿਹਾ ਹੈ, ਕੋਈ ਕਿਤਾਬ 'ਚ ਲਿਖੀਆਂ ਗੱਲਾਂ ਨਹੀਂ ਕੀਤੀਆਂ ਸੰਗਤ ਜੀ, ਇੰਪਲੀਮੈਂਟ ਕਰਕੇ ਦਿਖਾਈਆਂ। ਖਾਲਸਾ ਵਹੀਰ ਚਲਾਈ, ਸਮਾਜਿਕ ਲਹਿਰ ਚਲਾਈ। ਸੰਗਤ ਜੀ, ਜਿਹੜਾ ਅੱਜ ਸਾਡੀ ਐਸੀ, ਮਾਫ ਕਰਨਾ, ਮੈਂ ਲਫ਼ਜ਼ ਨਹੀਂ ਸੀ ਵਰਤਣਾ ਚਾਹੁੰਦਾ, ਇਹ ਜਿਹੜਾ ਬਾਦਲ ਧੜਾ ਹੈ, ਇਹਨਾਂ ਨੇ ਵੀ ਆਪਦੀ ਸਟੇਜ ਲਾਈ ਹੈ। ਇਹ ਉਹ ਬੰਦੇ ਨੇ ਜਿਹੜੇ ਇਸ ਤਰੀਕੇ ਨਾਲ ਜਥੇਦਾਰਾਂ ਨੂੰ ਬਦਲਦੇ ਨੇ ਜਿਵੇਂ ਕੋਈ ਆਪਦੇ ਵਸਤਰ ਬਦਲਦਾ ਹੁੰਦਾ, ਕੋਈ ਕੱਪੜੇ ਬਦਲਦਾ ਹੁੰਦਾ। ਸਵੇਰੇ ਕੋਈ ਜਥੇਦਾਰ ਕੋਈ ਹੋਰ ਹੁੰਦਾ ਹੈ, ਸ਼ਾਮਾਂ ਨੂੰ ਕੋਈ ਜਥੇਦਾਰ ਹੋਰ ਹੁੰਦਾ ਹੈ। ਜਿਹੜੀ ਲੈਗੇਸੀ ਸੀ ਅਕਾਲੀ ਫੂਲਾ ਸਿੰਘ ਜੀ ਦੀ, ਬਾਬਾ ਹਨੂਮਾਨ ਸਿੰਘ ਜੀ ਦੀ, ਉਹਨਾਂ ਨੂੰ ਤਬਾਹ ਕਰਕੇ ਰੱਖ ਦਿੱਤਾ। ਇਹ ਉਹੀ ਬਾਦਲ ਧੜਾ ਹੈ ਜਿਨ੍ਹਾਂ ਨੇ, ਸੰਗਤ ਜੀ, ਜਿਵੇਂ ਤੁਸੀਂ ਥੱਲੇ ਬੈਠੇ ਹੋ, 15 ਅਕਤੂਬਰ 2015 ਨੂੰ ਆਈ ਸੰਗਤਾਂ ਬਹਿਬਲ ਕਲਾਂ ਤੇ ਕੋਟਕਪੂਰੇ 'ਚ ਬੈਠੀਆਂ ਸੀ, ਜਿੱਥੇ ਉਹਨਾਂ ਦੀਆਂ ਸੀਨਿਆਂ 'ਚ ਛੇਦ ਕੀਤੇ ਸੀ। ਆਪਣੀ ਪਾਰਟੀ ਦੇ ਨਾਲ ਵੀ ਆਪਣਾ ਬਰਨਾਲੇ ਤੋਂ ਮੁੰਡਾ ਜੁੜਿਆ ਹੈ, ਅਜੀਤ ਸਿੰਘ, ਇੱਥੇ ਵੀ ਹੋਵੇਗਾ, ਉਹਦੇ ਪੱਟ ਵਿੱਚ ਗੋਲੀ ਮਾਰੀ ਸੀ ਇਹਨਾਂ ਸੈਣੀ ਹੋਰਾਂ ਨੇ, ਇਹਨਾਂ ਬਾਦਲ ਧੜੇ। ਇਹ ਬੜੀਆਂ ਜ਼ਿਆਦਾ ਹੋਰ ਸੰਗਤ ਜੀ, ਜਿਹੜੇ ਆਪਣੀ ਪਾਰਟੀ ਦਾ ਵਿਰੋਧ ਕਰਦੇ ਨੇ, ਉਹ ਕੌਣ ਨੇ? ਜਿਨ੍ਹਾਂ ਤੋਂ ਆਪਦੇ ਸਮੇਂ ਵਿੱਚ ਕੁਝ ਨਹੀਂ ਹੋਇਆ ਤੇ ਉਹ ਅੱਜ ਈਰਖਾ ਭਾਵਨਾ ਕਰਦੇ ਨੇ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਵਿੱਚ ਇੰਨਾ ਕੁਝ ਕਿਵੇਂ ਹੋ ਗਿਆ। ਬੜੀਆਂ ਜਿਹੜੀਆਂ ਕੋਈ ਹੋਰ ਸਟੇਜਾਂ ਜਿਵੇਂ ਹੈਗੀਆਂ ਨੇ, ਕੋਈ ਵਿਰੋਧ ਕਰਦੇ ਨੇ, ਉਹ ਨੇ ਜਿਹੜੇ ਸਰਕਾਰਾਂ ਤੋਂ ਪੈਸਾ ਲਾ ਕੇ ਸਾਰਾ ਕੁਝ ਕਰਦੇ ਨੇ, ਸਿਰਫ ਔਰ ਸਿਰਫ ਇੱਕੋ ਨੀਅਤ ਨਾਲ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਵਿੱਚ ਚੱਲਣ ਵਾਲੀ ਇਸ ਪਾਰਟੀ ਨੂੰ ਰੋਕਿਆ ਜਾ ਸਕੇ। ਪਰ ਅੱਜ ਤੁਸੀਂ ਸਾਬਤ ਕਰ ਦਿੱਤਾ ਵੀ ਅਸਲ ਅਕਾਲੀ ਦਲ ਕਿੱਥੇ ਹੈ। ਅਸਲ ਅਕਾਲੀ ਦਲ ਇੱਥੇ ਹੈ, ਸੰਗਤਾਂ ਦੇ ਚਰਨਾਂ ਵਿੱਚ ਹੈ। ਇਹ ਅਸਲ ਪੰਜਾਬ ਦੇ ਵਾਰਸ ਨੇ, ਅਸਲ ਸੰਘਰਸ਼ੀ ਸਿੰਘ ਨੇ, 21ਵੀਂ ਸਦੀ ਵਿੱਚ ਜੇਲ੍ਹ ਕੱਟਣ ਵਾਲੇ ਜਿਹੜੇ ਸਾਡੇ ਆਗੂ ਨੇ, ਉਹਨਾਂ ਦੀ ਅਗਵਾਈ ਵਿੱਚ ਚੱਲਣ ਵਾਲੇ ਨੇ। ਇੰਨੀਆਂ ਕੁ ਤੁਹਾਡੀਆਂ ਸਾਰੇ ਚਰਨਾਂ 'ਚ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।